ਸਤਿ ਸ਼੍ਰੀ ਅਕਾਲ ਜੀ। ਮਾਨੂੰਪੁਰ ਪਿੰਡ, ਮਾਨੂੰਪੁਰ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣੇ ਤੋਂ ਬੋਲਦੇ ਆ ਜੀ। ਮੈਚ ਚੱਲਦਾ ਜੀ, ਇੱਕ ਮਾਨੂੰਪੁਰ ਦੀ ਟੀਮ ਹੈ, ਇੱਕ ਜਲਨਪੁਰ ਦੀ। ਮੈਚ ਚੱਲ ਰਿਹਾ ਕ੍ਰਿਕਟ ਦਾ ਇਹ ਮਾਨੂੰਪੁਰ ਦੇ ਗਰਾਊਂਡ 'ਚ। ਧਿਆਨ ਨਾਲ ਦੇਖੋ ਜੀ।
ਵਾਈਡ ਵਾਲਾ।
ਉਹ ਵਾਈਡ ਦੇ ਦੇ ਯਾਰ।
ਦੇਖੋ ਜੀ ਮੈਚ ਮਾਨੂੰਪੁਰ ਅਤੇ ਜਲਨਪੁਰ ਦੀਆਂ ਟੀਮਾਂ ਵਿਚਾਲੇ ਮਾਨੂੰਪੁਰ ਦੇ ਗਰਾਊਂਡ 'ਚ।
ਬਾਉਂਸ ਦੇ ਦੇ ਨਾਲ। ਮੁੜ ਜਾ, ਮੁੜ ਜਾ, ਮੁੜ ਜਾ। ਉਹਦਾ ਯਾਰ ਵੱਧ ਭੁੱਖਾ ਯਾਰ ਬਾਹ।
ਨੋ ਆ ਗਏ ਨੇ ਇੱਕ ਵਾਰ।
ਸ਼ਾਬਾ ਕੁਲਵਿੰਦਰ, ਲਾ ਓਏ।
ਬੰਦੇ ਆਪਾਂ ਸਸਤੇ ਆ।
ਮੁੜ ਜਾ ਯਾਰ। ਪਰ ਬੈਟ ਥੱਲੇ ਲਾਈਦਾ ਹੁੰਦਾ, ਬੱਖੀ ਦਾ ਹੀ ਹੋਗਾ ਬੈਟ ਨੂੰ।
ਬਹੁਤ ਵਧੀਆ ਮੈਚ ਚੱਲ ਰਿਹਾ ਜੀ ਜਲਨਪੁਰ ਅਤੇ ਮਾਨੂੰਪੁਰ ਦੀਆਂ ਟੀਮਾਂ ਵਿਚਾਲੇ ਕ੍ਰਿਕਟ ਦਾ। ਆਨੰਦ ਮਾਣੋ।
ਪੰਬਾ ਕੁੜੀਆਂ ਵਾਲੀ ਆ ਨਾ।
ਭੈਣ ਜੰਦਾ ਤੈਨੂੰ ਬੰਦੇ ਗੁੱਡੀਆਂ 'ਚ ਫਰਕ ਨਹੀਂ ਲੱਗਦਾ।
ਮੈਂ ਮੁੰਡਿਆਂ ਵਾਲੀ ਆ।
ਦੇਖੋ, ਲਾਈਵ ਚੱਲ ਰਿਹਾ, ਲਾਈਵ 'ਚ ਨਾ ਜੀ ਗੱਲ ਕਰੋ।
ਪੰਮ ਬੇਟਾ ਤਾਂ ਪਿੱਛੇ ਹੀ ਹੋ ਜਾਂਦਾ।
ਕਿੰਨੇ ਹੋ ਗਏ ਨੋ ਬਾਲ?
ਫੁੱਦੂ ਜੀ ਬਾਲ ਤੇ ਆਊਟ ਹੋ ਗਏ। ਮਾਰਦਾ ਇਹਨੂੰ ਵੀ।
ਆ ਕੀ ਡਬਲ ਕਰ ਤੂੰ, ਡਬਲ ਕਰ।
ਦੋ ਕਰ ਲੈ ਦੋ।
ਮੁੜ ਜਾ, ਮੁੜ ਜਾ, ਮੁੜ ਜਾ, ਮੁੜ ਜਾ, ਮੁੜ ਜਾ ਵੇ ਤੂੰ, ਮੁੜ ਜਾ। ਚੌਕਾ ਹੀ ਆ, ਚੌਕਾ ਲੱਗ ਗਿਆ ਵੀਰੇ। ਓਵਰ ਥਰੋ ਦਾ ਚੌਕਾ, 6 ਹੋ ਗਏ। ਉਹਨੂੰ ਭਜਾ ਦੇ। 106, 108। ਓਵਰ ਥਰੋ ਦਾ ਹੈ ਨਹੀਂ।
ਦੂਜੇ ਨੂੰ ਨਾ ਇਹਨੂੰ ਸਕੋਰ ਬੋਰਡ ਤੇ ਬਿਠਾਇਓ।
105 ਹੋ ਗਏ।
ਮਾਨੂੰਪੁਰ ਦੇ ਮੈਚ
ਓਏ ਆਪਾਂ ਲੋੜ ਹੀ ਤਾਂ ਹੀ ਤਾਂ ਹਲੇ ਆਏ ਜੇ ਆਪਾਂ ਨੂੰ ਕੀ
ਸਾਰੇ ਵੀਰੇ, ਸਾਰਾ ਕੁਝ ਬਾਹਰੋਂ ਆਇਆ ਦੂਜਾ।
103 ਯਾਰ।
ਯਾਰ 103 ਕਿੱਧਰ ਹੋ ਗਏ ਵੀਰੇ ਯਾਰ?
101 ਤੀ ਦੋ ਆ ਗਏ।
102 ਦਿਖੇ ਵੀਰੇ, ਨੋ ਨਹੀਂ ਮਾਰੀ ਉਹਨੇ। ਦੋ ਆ ਗਏ।
ਚਾਰ ਹੋ ਗਏ।
ਹਾਂ ਫਿਰ 104 ਹੋ ਗਏ। ਹੁਣ ਜਾ, ਹੁਣ ਦੇ ਲੈ। ਚੱਲ ਮੁੜ ਜਾ ਤੂੰ। 107 ਦਾ ਟਾਰਗੇਟ ਆ।
ਓਵਰ ਹੋ ਗਿਆ।
ਇੱਕ ਰਹਿ ਗਈ।
ਪਟਿਆਲੇ ਨਹੀਂ ਗਿਆ।
ਉਹ ਯਾਰ ਓਵਰ ਹੋ ਗਿਆ।
ਪੰਜ ਹੋ ਗਈਆਂ ਵੀਰੇ।
ਉਹ ਇੱਕ ਰਹਿੰਦੀ ਆ ਯਾਰ।
ਉਹ ਪੰਜ, ਉਹ ਦੋ ਰਹਿੰਦੀਆਂ ਸੀ, ਚੌਥੀ ਦੇ ਆਊਟ ਹੋਇਆ ਉਹ।
ਨੋ ਨਹੀਂ ਮਾਰੀ ਉਹਨੇ।
ਨੋ ਨਹੀਂ ਮਾਰੀ।
ਉਹ ਫਿਰ ਉਹ ਖੜੀ ਨਹੀਂ ਹੋਈ ਉੱਤੇ, ਉਹ ਤੋਂ ਬਾਅਦ ਫ੍ਰੀ ਹਿੱਟਰ ਯਾਰ।
ਉਹ ਲਾਸਟ ਆ ਯਾਰ।
ਉਰੇ ਖੜੀ ਹੋਈ ਆ ਜਿਹੜੀ।
ਓਵਰ ਹੋ ਗਿਆ ਯਾਰ।
ਦੋ ਹੋ ਗਈਆਂ। ਨਹੀਂ।
ਉਹ ਪਰ ਓਵਰ ਹੋ ਗਿਆ ਵੀਰੇ। ਚੱਲ ਚੱਲ ਆੜੀ ਕਰਾ ਦੇ, ਨਹੀਂ ਹੋਇਆ ਹੋਣਾ।
ਇੱਕ ਰਹਿੰਦੀ ਆ ਯਾਰ।
ਉਹ ਭੈਣ ਚੋਦਾ, ਨੋ ਤੋਂ ਬਾਅਦ ਉੱਪਰ ਖੜੀ ਨਹੀਂ ਹੋਈ, ਬੰਬ ਨੇ ਆਇਆ।
ਲਾ ਉਹੀ ਸਾਲਾ ਬੋਲੀ ਜਾਂਦਾ ਏ।
ਚਾਰ ਤੋਂ ਬਾਅਦ ਦੋ ਤਾਂ ਆਏਗੀਆਂ ਤੇ
ਕਿਹਦਾ ਕਿਹਦਾ ਫੋਨ ਆ ਤੈਨੂੰ?
ਹਰਮਨ ਤੇਰਾ ਇੱਕ ਵੀ ਸੁੱਕਾ।